ਕੋਈ ਹੋਰ ਪ੍ਰਾਣੀ, ਕੋਈ ਜਥਾ ਨਾਲ ਨਹੀਂ ਸੀ ਹੋਇਆ ਕਰਦਾ, ਇਕੱਲੇ ਭਗਤੀ ਕਰਿਆ ਕਰਦੇ ਸਨ। ਇਹ ਖਾਸ ਕਰਕੇ ਇਹ ਇੱਛਾ ਹੁੰਦੀ ਸੀ ਕਿ ਇਕਾਂਤ ਵਿੱਚ ਬੈਠ ਕੇ ਭਗਤੀ ਕਰਨੀ ਹੈ, ਬੰਦਗੀ ਕਰਨੀ ਹੈ, ਜਿੱਥੇ ਕੋਈ ਰੌਲਾ ਰੱਪਾ ਨਾ ਹੋਵੇ, ਆਮ ਕਿਸੇ ਨੂੰ ਪਤਾ ਹੀ ਨਾ ਹੋਵੇ। ਇਹ ਨਹੀਂ ਕਿ ਪੰਜਾਹ ਨੂੰ, ਸੱਠਾਂ ਨੂੰ, ਸੌ, ਦੋ ਸੌ ਨੂੰ ਪਤਾ ਹੈ ਕਿ ਉੱਥੇ ਬੈਠੇ ਬੰਦਗੀ ਕਰਦੇ ਨੇ, ਇਹ ਹੋਵੇ ਹੀ ਨਾ। ਬਸ ਆਰਾਧਨਾ ਕਰਨੀ ਹੈ ਇਕਾਂਤ ਵਿੱਚ। ਇੱਕ ਵਾਰ ਜਗਰਾਉਂ ਇਲਾਕੇ 'ਚ ਬਾਬਾ ਮਹਾ ਹਰਨਾਮ ਸਿੰਘ ਜੀ ਪਧਾਰੇ ਤੇ ਉੱਥੇ ਇੱਕ ਮੁਸਲਮਾਨ ਮਿਲਿਆ ਜਿਹੜਾ ਕਿ ਪਸ਼ੂ ਚਰਾ ਰਿਹਾ ਸੀ। ਉਹਨੇ ਵੇਖਿਆ ਕਿ ਮਹਾਤਮਾ ਹੈ ਤੇ ਉਹ ਖੁਦ ਰੱਬ ਨੂੰ ਮੰਨਣ ਵਾਲਾ ਸੀ। ਉਹਨੇ ਨੇੜੇ ਹੋ ਕੇ ਪੁੱਛਿਆ, ਸਾਈਂ ਜੀ, ਹਿੰਦੂ ਹੋ ਕਿ ਸਿੱਖ ਹੋ? ਬਾਬਾ ਮਹਾ ਹਰਨਾਮ ਸਿੰਘ ਜੀ ਕਹਿੰਦੇ ਨੇ, ਸਿੱਖ ਹਾਂ। ਤੇ ਉਹ ਮੁਸਲਮਾਨ ਰੱਬ ਨੂੰ ਮੰਨਣ ਵਾਲਾ ਤੇ ਰੱਬ ਦੇ ਪਿਆਰਿਆਂ ਦੀ ਕਦਰ ਕਰਨ ਵਾਲਾ, ਰਿਸਪੈਕਟ ਕਰਨ ਵਾਲਾ, ਉਹਨੇ ਆਖਿਆ, ਮੇਰਾ ਚਿੱਤ ਕਰਦਾ ਹੈ ਤੁਹਾਡੀ ਸੇਵਾ ਕਰਾਂ, ਪਰ ਸੇਵਾ ਕਿਵੇਂ ਕਰਾਂ? ਆ ਜਿਹੜੀਆਂ ਮੱਝਾਂ ਮੈਂ ਚਰਾ ਰਿਹਾ ਹਾਂ, ਇਹਨਾਂ ਚੋਂ ਜਿਹੜੀ ਮੱਝ ਦੁੱਧ ਦਿੰਦੀ ਹੈ, ਉਹ ਇੱਕ ਵਾਰ ਦੁੱਧ ਦਿੰਦੀ ਹੈ ਸਵੇਰ ਵੇਲੇ, ਉਹ ਵੀ ਮੈਂ ਚੋ ਲਿਆ। ਤੇ ਚਿੱਤ ਕਰਦਾ ਤੁਹਾਡੀ ਸੇਵਾ ਕਰਾਂ, ਪਰ ਕਿਵੇਂ ਕਰਾਂ? ਬਾਬਾ ਮਹਾ ਹਰਨਾਮ ਸਿੰਘ ਜੀ ਕਹਿੰਦੇ, ਕੋਈ ਗੱਲ ਨਹੀਂ, ਤੇ ਰਹਿਣ ਦੇ। ਕਹਿੰਦਾ, ਨਹੀਂ, ਮਨ ਜ਼ਰੂਰ ਕਰਦਾ ਸੇਵਾ ਕਰਦਾ। ਬਾਬਾ ਜੀ ਕਹਿੰਦੇ, ਕਿਹੜੀ ਮੱਝ ਦੁੱਧ ਦਿੰਦੀ ਹੈ ਜਿਹੜੀ ਤੂੰ ਚੋ ਚੁੱਕਿਆ? ਕਹਿੰਦਾ ਜੀ, ਬੂਰੇ ਰੰਗ ਦੀ ਮੱਝ ਜਿਹੜੀ ਬਾਕੀ ਮੱਝਾਂ ਤੋਂ ਅੱਗੇ ਜਾ ਰਹੀ ਹੈ ਨਾ, ਉਹ ਦੁੱਧ ਦਿੰਦੀ ਹੈ ਇੱਕ ਵਾਰੀ ਸਵੇਰ ਵੇਲੇ, ਉਹ ਮੈਂ ਚੋ ਲਿਆ। ਬਾਬਾ ਮਹਾ ਹਰਨਾਮ ਸਿੰਘ ਜੀ ਕਹਿੰਦੇ, ਨੇੜੇ ਲਿਆ ਮੱਝ। ਮੱਝ ਨੇੜੇ ਲਿਆਂਦੀ ਤੇ ਬਾਬਾ ਮਹਾ ਹਰਨਾਮ ਸਿੰਘ ਜੀ ਨੇ ਉਸ ਮੱਝ ਨੂੰ ਥਾਪੀ ਦਿੱਤੀ। ਬਾਟੀ ਕੋਲ ਸੀ ਤੇ ਉਹ ਮੱਝ ਉੱਥੇ ਖੜ ਗਈ, ਥਾਪੀ ਦਿੱਤੀ ਤੇ ਬਾਟੀ ਲੈ ਕੇ ਮੱਝ ਨੂੰ ਚੋਣ ਵਾਸਤੇ ਬਹਿ ਗਏ ਆਪ। ਕਹਿੰਦੇ ਨੇ ਬਾਟੀ ਵਿੱਚ ਥੋੜਾ ਥੋੜਾ ਦੁੱਧ ਚੋਣ ਤੇ ਨਾਲ ਛਕ ਲੈਣ, ਫੇਰ ਦੁੱਧ ਚੋਇਆ, ਛਕ ਲਿਆ, ਜਿੰਨੀ ਕੁ ਲੋੜ ਸੀ ਛਕ ਲਿਆ। ਤੇ ਦੁੱਧ ਛਕਣ ਉਪਰੰਤ ਜਦੋਂ ਪਾਸੇ ਹੋ ਕੇ ਖੜੇ ਤੇ ਉਹ ਮੁਸਲਮਾਨ ਬੜਾ ਹੈਰਾਨ ਹੋਇਆ ਜਿਹੜਾ ਪਸ਼ੂ ਚਰਾ ਰਿਹਾ ਸੀ। ਉਹਨੇ ਆਖਿਆ, ਰੱਬ ਵਾਲਿਓ, ਕਿਸੇ ਹੋਰ ਨੂੰ ਮੇਰੇ ਤੋਂ ਬਿਨਾਂ ਦੁੱਧ ਚੋਣ ਤਾਂ ਕੀ ਦੇਣਾ, ਇਸ ਮੱਝ ਨੇ ਤਾਂ ਬਿਲਕੁਲ ਨੇੜੇ ਨਹੀਂ ਸੀ ਖੜਨ ਦਿੰਦੀ। ਬੜੀ ਹੈਰਾਨੀ ਹੋਈ, ਬੜੇ ਬੜਾ ਅਚੰਭਾ ਹੋਇਆ ਕਿ ਆਪ ਜੀ ਬੈਠੇ ਤੇ ਦੁੱਧ ਚੋ ਲਿਆ, ਉਹ ਵੀ ਦੁੱਧ ਚੋਇਆ ਹੋਇਆ ਸੀ ਸਵੇਰ ਵੇਲੇ, ਇੱਕੋ ਵੇਲੇ ਤਾਂ ਦੁੱਧ ਦਿੰਦੀ ਆ। ਬਾਬਾ ਮਹਾ ਹਰਨਾਮ ਸਿੰਘ ਜੀ ਕਹਿੰਦੇ, ਚੁੱਪ ਰਹੋ, ਹੋਰ ਕੁਝ ਬੋਲਣ ਦੀ ਲੋੜ ਨਹੀਂ ਹੈ। ਕਹਿੰਦਾ ਜੀ ਕੋਈ ਸੇਵਾ ਦਿਓ ਮੈਨੂੰ। ਬਾਬਾ ਮਹਾ ਹਰਨਾਮ ਸਿੰਘ ਜੀ ਕਹਿੰਦੇ, ਕੱਲ੍ਹ ਨੂੰ ਸਵੇਰੇ ਸਾਡੇ ਕੋਲ ਆਵੀਂ ਹੈ। ਅਗਲੇ ਦਿਨ ਸਵੇਰੇ ਉਹ ਆ ਗਿਆ ਤੇ ਨਾਲ ਹੀ ਮੱਝ ਲੈ ਕੇ। ਬਾਬਾ ਜੀ ਕਹਿੰਦੇ, ਮੱਝ ਕਾਹਦੇ ਲਈ ਲਿਆਇਆ? ਕਹਿੰਦਾ ਜੀ ਮੈਂ ਅੱਜ ਦੁੱਧ ਚੋਇਆ ਹੀ ਨਹੀਂ ਤੇ ਇਹ ਤਾਂ ਤੁਹਾਡੀ ਸੇਵਾ 'ਚ ਹੀ ਹਾਜ਼ਰ ਹੈ। ਬਾਬਾ ਮਹਾ ਹਰਨਾਮ ਸਿੰਘ ਜੀ ਕਹਿੰਦੇ ਨੇ ਵੀ ਗੱਲ ਇਹ ਹੈ, ਅਸੀਂ ਤਾਂ ਮੱਝ ਰੱਖ ਕੇ ਕੀ ਕਰਨੀ ਹੈ, ਜੇ ਤੇਰੇ ਅੰਦਰ ਇਹੀ ਗੱਲ ਹੈ ਕਿ ਦੁੱਧ ਅਸੀਂ ਚੋਲਿਆ ਕਰੀਏ ਤਾਂ ਇੱਕ ਵਾਰੀ ਤੂੰ ਚੋਲਿਆ ਕਰ, ਇੱਕ ਵਾਰ ਅਸੀਂ ਚੋਲਿਆ ਕਰਾਂਗੇ, ਨਾਲ ਦੱਸ ਕੇ ਦੁੱਧ ਦਾ ਮੁੱਲ ਕੀ ਲੈਣਾ, ਕੀਮਤ ਕੀ ਦੇਣੀ। ਉਹਨੇ ਆਖਿਆ, ਬਾਬਾ ਜੀ, ਐ ਸਾਈਂ ਜੀ, ਮੈਂ ਕੀਮਤ ਨਹੀਂ ਲੈਣੀ, ਦੁੱਧ ਵੇਚਣ ਵਾਸਤੇ ਨਹੀਂ ਆਪ ਜੀ ਨੂੰ ਕਹਿ ਰਿਹਾ, ਮੈਂ ਤਾਂ ਸੇਵਾ ਕਰਨੀ ਚਾਹੁੰਦਾ, ਮੇਰੀ ਭਾਵਨਾ ਇਹ ਹੈ ਕਿ ਸੇਵਾ ਕਰਾਂ ਤੁਹਾਡੀ। ਬਾਬਾ ਮਹਾ ਹਰਨਾਮ ਸਿੰਘ ਜੀ ਕਹਿੰਦੇ, ਚਲੋ ਠੀਕ ਹੈ, ਪਰ ਅਸੀਂ ਜਿਸ ਹੋਰ ਕਾਰਨ ਕਰਕੇ ਸੱਦਿਆ ਨਾ, ਉਹ ਇਹ ਹੈ ਕਿ ਪਹਿਲਾਂ ਸਾਨੂੰ ਇਕਾਂਤ ਜਗ੍ਹਾ ਦੱਸ, ਅਸੀਂ ਇੱਥੇ ਚਾਲੀ ਕੁ ਦਿਨ ਰਹਿ ਕੇ ਬੰਦਗੀ ਕਰਨੀ ਹੈ ਤੇ ਕਿਸੇ ਕੋਲ ਗੱਲ ਨਹੀਂ ਕਰਨੀ। ਉਹਨੇ ਆਖਿਆ ਜੀ ਨਾਲ ਹੀ ਦਰਿਆ ਵਗਦਾ, ਆਹ ਇਕਾਂਤ ਜਗ੍ਹਾ ਆਪ ਵੇਖੋ। ਬਾਬਾ ਮਹਾ ਹਰਨਾਮ ਸਿੰਘ ਜੀ ਨੇ ਜਗ੍ਹਾ ਵੇਖੀ, ਕਹਿੰਦੇ ਬਹੁਤ ਵਧੀਆ, ਬੜੀ ਵਧੀਆ ਹੈ ਤੇ ਕਿਸੇ ਕੋਲ ਗੱਲ ਨਹੀਂ ਕਰਨੀ। ਆ ਤੇਰੇ ਵਾਰ-ਵਾਰ ਬੇਨਤੀ ਕਰਨ ਤੇ ਪਿਆਰ ਨਾਲ ਕਹਿਣ ਕਰਕੇ ਅਸੀਂ ਤੈਨੂੰ ਕਹਿੰਦੇ ਹਾਂ ਕਿ ਤੂੰ ਤੂੰ ਸ਼ਾਮ ਦੇ ਵੇਲੇ ਨਾ ਸੂਰਜ ਢਲੇ ਤੋਂ ਪਸ਼ੂ ਚਰਾਉਣ ਦੇ ਬਹਾਨੇ ਇੱਧਰ ਆਇਆ ਕਰ, ਅਸੀਂ ਆਪੇ ਹੀ ਦੁੱਧ ਚੋਲਿਆ ਕਰਾਂਗੇ ਤੇ ਤੂੰ ਬੋਲਣਾ ਨਹੀਂ ਹੈ। ਜੇ ਲੋੜ ਹੋਵੇ ਕੋਈ ਗੱਲ ਅਸੀਂ ਕਰਨੀ ਹੋਈ ਗੱਲ ਕਰ ਲਵਾਂਗੇ, ਤੂੰ ਬੋਲਣਾ ਨਹੀਂ, ਬੁਲਾਉਣਾ ਨਹੀਂ ਹੈ। ਕੋਈ ਗੱਲ ਅਸੀਂ ਕਰਨੀ ਹੋਵੇਗੀ ਕੋਈ ਜ਼ਰੂਰੀ ਤੇ ਅਸੀਂ ਆਪ ਗੱਲ ਕਰ ਲਾਂਗੇ, ਨਹੀਂ ਤਾਂ ਲੋੜ ਮੁਤਾਬਕ ਅਸੀਂ ਦੁੱਧ ਚੋਲਿਆ ਕਰਾਂਗੇ ਤੇ ਤੂੰ ਚੁੱਪ ਕਰਕੇ ਚਲੇ ਜਾਣਾ। ਉਹਨੇ ਆਖਿਆ, ਸਤ ਬਚਨ ਧੰਨ ਭਾਗ। ਐਵੇਂ ਹੀ ਚੱਲਦਾ ਰਿਹਾ। ਸੂਰਜ ਢਲੇ, ਉਸ ਮੁਸਲਮਾਨ ਨੇ ਮੱਝਾਂ ਚਰਾਉਣ ਦੇ ਬਹਾਨੇ ਮੱਝਾਂ ਲੈ ਕੇ ਆਉਣੀਆਂ।
ਤੇ ਬਾਬਾ ਮਹਾ ਹਰਨਾਮ ਸਿੰਘ ਜੀ ਦੀ ਜਦੋਂ ਮੌਜ ਹੋਣੀ, ਉੱਠਣਾ, ਭਾਂਡੇ 'ਚ ਲੋੜ ਮੁਤਾਬਕ ਦੁੱਧ ਚੋ ਲੈਣਾ ਤੇ ਉਹਨੇ ਚਲੇ ਜਾਣਾ। ਇੱਕ ਦੋ ਵਾਰੀ ਉਸ ਮੁਸਲਮਾਨ ਨੇ ਗਲਤੀ ਵੀ ਕੀਤੀ। ਉਹਨੇ ਆਖਿਆ, ਉਹ ਲੇਟ ਗਿਆ ਸੂਰਜ ਛਿਪਣ ਸਮੇਂ ਕਿ ਵੇਖਾਂ ਤਾਂ ਸਹੀ ਕਰਦੇ ਕੀ ਨੇ। ਜਦੋਂ ਉਹ ਇਸ ਖਿਆਲ ਨਾਲ, ਇਸ ਸੋਚ ਨਾਲ ਆਇਆ, ਉਸ ਨੂੰ ਏਦਾਂ ਦੇ ਭਿਆਨਕ ਰੂਪ ਵਿੱਚ ਕੁਝ ਹੋਰ ਰੂਪ ਦਿਖਾਈ ਦਿੱਤੇ ਤੇ ਉਹ ਡਰ ਗਿਆ। ਬਾਬਾ ਮਹਾ ਹਰਨਾਮ ਸਿੰਘ ਜੀ ਨੂੰ ਪਤਾ ਲੱਗਿਆ ਤੇ ਉਹ ਉੱਠ ਕੇ ਉਹਦੇ ਨੇੜੇ ਜਾ ਕੇ ਕਹਿੰਦੇ ਨੇ, ਤੈਨੂੰ ਅਸੀਂ ਆਖਿਆ ਸੀ ਕਿ ਤੂੰ ਸੂਰਜ ਢਲੇ ਆਉਣਾ ਤੇ ਫਿਰ ਚਲੇ ਜਾਣਾ, ਜਦੋਂ ਅਸੀਂ ਦੁੱਧ ਚੋ ਲਿਆ, ਤੂੰ ਗਲਤੀ ਕਾਹਨੂੰ ਕਰਨੀ ਸੀ? ਉਹਨੇ ਆਖਿਆ, ਜੀ ਇੱਕ ਵਾਰ ਖਿਮਾ ਕਰ ਦਿਓ, ਫਿਰ ਇਹ ਗਲਤੀ, ਇਹ ਅਵਗਿਆ ਨਹੀਂ ਕਰਾਂਗਾ। ਕਹਿੰਦੇ ਨੇ ਚੰਗਾ। ਸੋ ਜਦੋਂ ਚਾਲੀ ਦਿਨ ਪੂਰੇ ਹੋ ਗਏ ਤੇ ਬਾਬਾ ਮਹਾ ਹਰਨਾਮ ਸਿੰਘ ਜੀ ਉਸ ਪਿਆਰ ਵਾਲੇ ਸੇਵਾ ਕਰਨ ਵਾਲੇ ਮੁਸਲਮਾਨ ਨੂੰ ਕਹਿੰਦੇ ਨੇ ਕਿ ਤੇਰੀ ਕੋਈ ਕੋਈ ਤੇਰੀ ਮੰਗ ਹੈ ਤਾਂ ਦੱਸ। ਚੁੱਪ ਰਿਹਾ, ਸ਼ਰਮਾ ਗਿਆ। ਕਾਰੋਬਾਰ ਚੰਗਾ ਸੀ, ਜਾਇਦਾਦ ਵਧੀਆ ਸੀ, ਪਰ ਘਰ ਵਿੱਚ ਔਲਾਦ ਨਹੀਂ। ਬਾਬਾ ਮਹਾ ਹਰਨਾਮ ਸਿੰਘ ਜੀ ਨੇ ਫਿਰ ਆਖਿਆ, ਤੂੰ ਇੰਨੇ ਪਿਆਰ ਨਾਲ ਸੇਵਾ ਕੀਤੀ ਹੈ, ਕੁਝ ਮੰਗ ਲੈ। ਤੇ ਅੱਗੋਂ ਉਹਨੇ ਸ਼ਰਮਾਉਂਦੇ ਨੇ ਆਖਿਆ, ਬਾਬਾ ਜੀ, ਐ ਸਾਈਂ ਜੀ, ਜੇ ਇੰਨੇ ਹੀ ਤੁਠੇ ਹੋ ਤਾਂ ਕਿਰਪਾ ਕਰੋ, ਸੰਤਾਨ ਨਹੀਂ ਹੈ, ਇਹ ਮਿਹਰ ਹੋ ਜਾਏ। ਬਾਬਾ ਮਹਾ ਹਰਨਾਮ ਸਿੰਘ ਜੀ ਕਹਿੰਦੇ, ਚੰਗਾ, ਰੱਬ ਕਿਰਪਾ ਕਰੇਗਾ, ਦੋ ਪੁੱਤਰ ਹੋਣਗੇ, ਉਹ ਵੀ ਜੋੜੇ ਇਕੱਠੇ ਹੀ ਹੋਣਗੇ, ਤੇ ਉਹਨਾਂ ਦੇ ਨਾਮ ਵੀ ਤੈਨੂੰ ਅਸੀਂ ਪਹਿਲੇ ਹੀ ਦੱਸ ਦਿੰਦੇ ਹਾਂ। ਇੱਕ ਦਾ ਨਾਮ ਅੱਲਾ ਦਿੱਤਾ ਤੇ ਦੂਜੇ ਦਾ ਨਾਮ ਅੱਲਾ ਰੱਖਾ, ਇਹ ਦੋਵੇਂ ਨਾਮ ਰੱਖ ਲੈਣੇ। ਉਹਨੇ ਆਖਿਆ, ਸਤ ਬਚਨ ਮਹਾਰਾਜ, ਕਿਰਪਾ ਹੋਵੇ, ਮਿਹਰ ਹੋਵੇ, ਲੰਮਾ ਸਮਾਂ ਹੋ ਗਿਆ ਪੁੱਤਰ ਦੀ ਦਾਤ ਉਡੀਕਦੇ ਹਾਂ, ਤੁਸੀਂ ਤੁੱਠੇ ਹੋ, ਖੁਸ਼ ਹੋਏ ਹੋ, ਦੋ ਪੁੱਤਰਾਂ ਦਾ ਵਰ ਦੇ ਦਿੱਤਾ, ਇਹੀ ਨਾਮ ਰੱਖਾਂਗਾ, ਮਿਹਰ ਹੋਵੇ। ਬਾਬਾ ਮਹਾ ਹਰਨਾਮ ਸਿੰਘ ਜੀ ਕਹਿੰਦੇ ਨੇ, ਕੋਈ ਹੋਰ ਮੰਗ ਹੈ ਤਾਂ ਉਹ ਵੀ ਦੱਸ। ਉਹਨੇ ਆਖਿਆ, ਇੰਨੇ ਪ੍ਰਸੰਨ ਹੋਏ ਨੇ, ਇੰਨੇ ਤੁੱਠੇ ਨੇ, ਕਿਉਂ ਨਾ ਹੋਵੇ ਨਾਲ ਹੋਰ ਵੱਡੀ ਚੀਜ਼ ਮੰਗ ਲੈ, ਇਸ ਤੋਂ ਵੀ ਵੱਡੀ ਚੀਜ਼। ਉਹ ਮੁਸਲਮਾਨ ਕਹਿੰਦਾ, ਸਾਈਂ ਜੀ, ਮਹਾਂਪੁਰਖੋ, ਕਿਰਪਾ ਕਰੋ ਕਿ ਦੋਜ਼ਖ ਦੀ ਅੱਗ ਤੋਂ ਬਚਾਅ ਹੋ ਜਾਏ, ਨਰਕਾਂ 'ਚ ਨਾ ਜਾਣਾ ਪਵੇ।
ਬਾਬਾ ਮਹਾ ਹਰਨਾਮ ਸਿੰਘ ਜੀ ਨੇ ਮੁਸਲਿਮ ਧਰਮ ਮੁਤਾਬਕ ਜੋ ਹੁਕਮ ਹੈ ਉਹਨਾਂ ਨੂੰ, ਮੁਸਲਮਾਨਾਂ ਨੂੰ, ਤੇ ਫਿਰ ਕਲਾਮ ਪੜ੍ਹ ਕੇ ਦੱਸਿਆ ਕਿ ਨਿਸ਼ਚਾ ਰੱਖ ਕੇ ਆਪੇ ਆਪਣੇ ਮੁਰਸ਼ਿਦ ਨੂੰ ਯਾਦ ਕਰਕੇ ਇਹ ਕਲਾਮ ਦਾ ਪਾਠ ਕਰਿਆ ਕਰ। ਸੇਵਾ ਭਾਵਨਾ ਤੇਰੇ ਅੰਦਰ ਹੈ ਹੀ, ਰੱਬ ਕਿਰਪਾ ਕਰੇਗਾ, ਨਰਕਾਂ 'ਚ ਕਿਉਂ ਜਾਏਗਾ, ਦੋਜ਼ਖ ਕਿਉਂ ਵੇਖਣੇ ਪੈਣਗੇ। ਸੋ ਉਹਨੇ ਫਿਰ ਬੇਨਤੀ ਕੀਤੀ, ਬਾਬਾ ਜੀ ਕੁਝ ਸਮਾਂ ਹੋਰ ਨਾ ਟਿਕੋਗੇ ਇੱਥੇ? ਮਨ ਕਰਦਾ ਸੀ, ਤਾਂਘ ਸੀ, ਵੇਖ ਚੁੱਕਾ ਸੀ ਕਿ ਬੜੀ ਕਰਨੀ ਕਮਾਈ ਵਾਲੇ ਹਨ। ਬਾਬਾ ਮਹਾ ਹਰਨਾਮ ਸਿੰਘ ਜੀ ਕਹਿੰਦੇ, ਤੇਰੇ ਕਹਿਣ ਤੇ ਦੋ ਦਿਨ ਹੋਰ ਰਹਿ ਪੈਂਦੇ ਹਾਂ, ਪਰ ਲੰਮਾ ਸਮਾਂ ਨਹੀਂ। ਦੋ ਦਿਨ ਹੋਰ ਰੁਕੇ ਧੰਨ ਬਾਬਾ ਮਹਾ ਹਰਨਾਮ ਸਿੰਘ ਜੀ ਉਸ ਮੁਸਲਮਾਨ ਦੇ ਬੇਨਤੀ ਕਰਨ ਤੇ, ਪਿਆਰ ਨਾਲ ਅਰਜ਼ੋਈ ਕਰਨ ਤੇ ਦੋ ਦਿਨ ਹੋਰ ਠਹਿਰੇ। ਨਾਲ ਫਿਰ ਜਾਣ ਸਮੇਂ ਗੁਰੂ ਨਾਨਕ ਸਾਹਿਬ ਦਾ ਜੋ ਹੁਕਮ ਹੈ ਨਾ, ਉਹ ਵੀ ਉਹਨੂੰ ਸਰਵਣ ਕਰਾਇਆ। ਕਹਿੰਦੇ ਨੇ, ਭਾਈ ਪੰਜ ਨਿਵਾਜ਼ਾਂ ਵਕਤ ਪੰਜ, ਪੰਜਾਂ ਪੱਲੇ ਨਾਮ। ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸੁਨਾਏ, ਕਰਨੀ ਕਲਮਾ ਆਖ ਕੈ ਤਾਂ ਮੁਸਲਮਾਨ ਸਦਾਏ। ਕਹਿੰਦੇ ਨੇ ਜੇ ਇਸ ਤਰ੍ਹਾਂ ਦੇ ਗੁਣ ਹੋਣ, ਐਵੇਂ ਦੀਆਂ ਨਮਾਜ਼ਾਂ ਕੋਈ ਮੁਸਲਮਾਨ ਪੜ੍ਹੇ, ਫਿਰ ਉਹ ਸੱਚਾ ਮੁਸਲਮਾਨ ਹੈ। ਗੁਰੂ ਨਾਨਕ ਸਾਹਿਬ ਵੀ ਕਹਿੰਦੇ ਨੇ, ਜੇਕਰ ਇਹੋ ਜਿਹਾ ਮੁਸਲਮਾਨ ਕੋਈ ਹੋਏਗਾ ਤਾਂ ਰੱਬ ਉਹਦੇ ਤੇ ਸਦਾ ਹੀ ਮਿਹਰਬਾਨ ਰਹਿੰਦਾ, ਉਹਦੀਆਂ ਝੋਲੀਆਂ ਭਰਦਾ ਕਿ ਹਮੇਸ਼ਾ ਸੱਚ ਬੋਲੇ, ਹੱਕ ਦੀ ਕਮਾਈ ਖਾਏ, ਕਿਸੇ ਦਾ ਹੱਕ ਨਾ ਮਾਰੇ। ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਏ। ਹੋਰਾਂ ਦਾ ਵੀ ਭਲਾ ਮੰਗਣਾ, ਜਿਵੇਂ ਸਿੱਖ ਤਾਂ ਨਿੱਤ ਹੀ ਅਰਦਾਸ ਕਰਦਾ ਹੈ, ਤੇਰੇ ਭਾਣੇ ਸਰਬੱਤ ਦਾ ਭਲਾ, ਇਉਂ ਬੇਨਤੀ ਕਰਦਾ ਹੈ।